ਪੱਤਰਕਾਰ Bhinder Maan ਪਹੁੰਚਿਆ ਪਿੰਡ ਡੇਰਾ ਮੀਰ ਮੀਰਾ ਤੋਂ ਜੰਡਾਲੀ ਨੂੰ ਜਾਂਦੀ ਸੜਕ ਦੇ ਨਹਿਰ ਦੇ ਪੁਲ ਤੇ। ਇਸ ਪੁਲ ਦੇ ਨੀਚੇ ਜਿਹੜੀਆਂ ਨੇ ਨਹਿਰ ਦੇ ਵਿੱਚ ਪੁਲ ਦੇ ਬਿਲਕੁਲ ਨੀਚੇ ਇਸ ਜਗ੍ਹਾ ਜਿਹੜੀਆਂ ਇੱਟਾਂ ਧੱਸ ਗਈਆਂ ਨੇ, ਖੱਡਾ ਪੈ ਗਿਆ, ਕਿਉਂਕਿ ਪੁਲ ਦੇ ਨੀਚੇ ਖੱਡਾ ਪੈ ਜਾਣ ਕਾਰਨ ਉਹਦਾ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ, ਜਿਸ ਦੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਕਿਸ ਜਗ੍ਹਾ ਖੱਡਾ ਪਿਆ ਹੋਇਆ ਹੈ, ਕਿਉਂਕਿ ਪੁਲ ਦੇ ਨੀਚੇ ਖੱਡਾ ਪਿਆ ਹੋਇਆ ਹੈ। ਜਿਹੜਾ ਸੰਬੰਧਿਤ ਮਹਿਕਮਾ ਜ਼ਿਲ੍ਹਾ ਪ੍ਰਸ਼ਾਸਨ ਹੈ, ਉਸ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਇਹ ਖੱਡੇ ਦੀਆਂ ਤਸਵੀਰਾਂ ਵੇਖੋ, ਇਹ ਜਿਹੜੀਆਂ ਇੱਟਾਂ ਆਪਣੀਆਂ ਧੱਸ ਗਈਆਂ, ਕਿਉਂਕਿ ਮੈਂ ਨੀਚੇ ਜਾ ਨਹੀਂ ਸਕਦਾ, ਕਿਉਂਕਿ ਪੁਲ ਦੇ ਨੀਚੇ ਵੀ ਹੋ ਸਕਦਾ ਇਹ ਖੱਡਾ ਪਿਆ ਹੋਇਆ, ਇੱਟਾਂ ਧਸੀਆਂ ਹੋਈਆਂ ਨੇ। ਜ਼ਿਲ੍ਹਾ ਪ੍ਰਸ਼ਾਸਨ ਨੂੰ, ਸੰਬੰਧਿਤ ਮਹਿਕਮੇ ਨੂੰ ਧਿਆਨ ਦੇਣ ਦੀ ਲੋੜ ਹੈ। ਨਹਿਰ ਦੇ ਪੁਲ ਦੇ ਦੂਜੇ ਪਾਸੇ ਜੰਡਾਲੀ ਵਾਲੀ ਸਾਈਡ ਵੀ ਜਿਹੜੀਆਂ ਸਲੈਬਾਂ ਨੇ, ਇਹ ਜਿਹੜੀਆਂ ਇਹ ਟੁੱਟੀਆਂ ਹੋਈਆਂ ਨੇ, ਲੱਗਦਾ ਪਹਿਲਾਂ ਮੁਰੰਮਤ ਕੀਤੀ ਹੋਣੀ ਹੈ, ਇਸੇ ਕਰਕੇ ਇਹ ਦੁਬਾਰਾ ਫੇਰ ਟੁੱਟ ਗਈਆਂ। ਤਰੇੜਾਂ ਆਈਆਂ ਹੋਈਆਂ ਨੇ, ਵੱਡੀਆਂ ਵੱਡੀਆਂ ਤਰੇੜਾਂ। ਲੱਗਦਾ ਵੀ ਇਸ ਪੁਲ ਦੇ ਨੀਚੇ ਜਿਹੜੀ ਲਾਗ ਹੈ, ਜਿੰਨੀ ਵੀ ਨਹਿਰ ਲੱਗਦੀ ਹੈ, ਵੀ ਸਾਰੀ ਇਹ ਮਤਲਬ ਕੰਡਮ ਹੋਈ ਵੀ ਹੈ ਨਹਿਰ, ਕਿਉਂਕਿ ਇੱਥੇ ਵੀ ਪਹਿਲਾਂ ਮੁਰੰਮਤ ਹੋਈ ਵੀ ਹੈ। ਇਹ ਜਿਹੜੇ ਇਹ ਥੈਲੇ ਵਗੈਰਾ ਲਗਾਏ ਹੋਏ ਨੇ, ਜਿਨ੍ਹਾਂ ਵਿੱਚੋਂ ਕੁਝ ਥੈਲੇ ਟੁੱਟ ਵੀ ਗਏ ਨੇ। ਇਸ ਪਾਸੇ ਖਾਸ ਕਰਕੇ ਸੰਬੰਧਿਤ ਮਹਿਕਮੇ ਨੂੰ, ਨਹਿਰੀ ਵਿਭਾਗ ਨੂੰ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ।
ਚਾਹੁੰਦਾ ਜੀ, ਫ਼ਤਹਿਗੜ੍ਹ ਸਾਹਿਬ ਤੋਂ ਗੋਬਿੰਦਗੜ੍ਹ ਨੂੰ ਜਾਂਦੇ ਰਸਤੇ ਦੇ ਵਿੱਚ ਨਹਿਰ ਦਾ ਪੁਲ ਆ। ਜੇ ਇਹ ਆਪਣੇ ਫ਼ਤਹਿਗੜ੍ਹ ਸਾਹਿਬ ਨੂੰ ਡੇਰਾ ਮੀਰ ਮੀਰਾ ਪਿੰਡ ਕੰਨੀ ਨੂੰ ਟੁੱਟ ਗਿਆ ਤਾਂ ਬਹੁਤ ਨੁਕਸਾਨ, ਜੇ ਕਿਸਾਨਾਂ ਦਾ ਵੀ ਨੁਕਸਾਨ, ਮਜ਼ਦੂਰਾਂ ਦਾ ਵੀ ਨੁਕਸਾਨ ਤੇ ਸੜਕਾਂ ਦਾ ਨੁਕਸਾਨ, ਜੇ ਸਕੂਲਾਂ 'ਚ ਪਾਣੀ ਵੜ ਗਿਆ ਤਾਂ ਸਕੂਲਾਂ ਦਾ ਨੁਕਸਾਨ, ਬਹੁਤਾ ਜ਼ਿਆਦਾ ਨੁਕਸਾਨ ਹੋ ਸਕਦਾ। ਬਈ ਉੱਚ ਅਧਿਕਾਰੀਆਂ ਨੂੰ ਬੇਨਤੀ ਆ, ਇਹ ਨੰਗਲ ਡੈਮ ਵਾਲਿਆਂ ਨੂੰ, ਪਾਣੀ ਵਾਲਿਆਂ ਨੂੰ, ਬਈ ਇਹਦੀ ਨਿਗਰਾਨੀ ਕੀਤੀ ਜਾਵੇ ਜੀ।
ਪਿਆ ਜੀ, ਇਹਦਾ ਬਹੁਤ ਖਤਰੇ ਵਾਲਾ ਕੰਮ ਆ ਜੀ। ਪੁਲ ਟੁੱਟਣ ਦਾ ਵੀ ਖਤਰਾ ਹੈ, ਥੱਲੇ ਪੁਲ ਦੇ ਥੱਲੇ ਆ, ਪੁਲ ਦੱਬ ਵੀ ਸਕਦਾ ਜੀ ਇਹ।
ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਜੀ ਮੁਰੰਮਤ ਕੀਤੀ ਜਾਵੇ ਜੀ, ਇਹਦੀ ਦੇਖਭਾਲ ਕਰੀ ਜਾਵੇ। ਕੋਈ ਇਹਦਾ ਪੁੱਛਣ ਵਾਲਾ ਹੈ ਨਹੀਂ ਜੀ। ਬਹੁਤ ਨਹਿਰ ਦਾ ਬਹੁਤ ਬੁਰਾ ਹਾਲ ਆ। ਦਰਖਤਾਂ ਦੇ ਉੱਤੇ ਦਰਖਤ ਪਾਟ ਗਿਆ ਕੋਈ, ਦਰਖਤ ਨਹਿਰ ਪਾਟ ਸਕਦੀ ਹੈ ਜੀ। ਬੜੇ ਬੜੇ ਦਰਖਤ ਹੋਏ ਨੇ ਵਿੱਚ ਨਹਿਰ ਦੇ ਜੀ, ਤੇ ਕੋਈ ਸੁਣਵਾਈ ਨਹੀਂ ਆਈ, ਕੋਈ ਨਹੀਂ ਸੁਣਦਾ ਜੀ।
ਤੁਹਾਡਾ?
ਮੇਰਾ ਨਰਿੰਦਰ ਕੁਮਾਰ ਨਾਮ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਵੀ ਨਹਿਰ ਦੀ ਜਿਹੜਾ ਵਿਕਾਸ ਹੈ, ਇਹਨੂੰ ਸਹੀ ਢੰਗ ਨਾਲ ਕੀਤਾ ਜਾਵੇ।
ਵੀ ਕੀ ਹੋਇਆ ਵਾ ਨਹਿਰ ਨੂੰ?
ਇਹ ਥਾਂ ਥਾਂ ਤੋਂ ਟੁੱਟੀ ਵੀ ਹੈ ਜੀ। ਇਹਨੂੰ ਇਹਨਾਂ ਨੇ ਆਪਣੇ ਬੋਰੀਆਂ ਵੀ ਲਾਈਆਂ ਨੇ ਤੇ ਕਈ ਜਗ੍ਹਾ ਤੋਂ ਇਹਨਾਂ ਨੇ ਠੀਕ ਵੀ ਕੀਤੀ ਹੈ, ਨਹੀਂ ਸੈੱਟ ਨਹੀਂ ਹੋ ਰਹੀ। ਇਹਨੂੰ ਸਹੀ ਢੰਗ ਨਾਲ ਠੀਕ ਕੀਤਾ ਜਾਵੇ।
ਪਏ ਹੋਏ ਨੇ, ਇਹਨੂੰ ਠੀਕ ਕੀਤਾ ਜਾਵੇ।
ਕਿੰਨਾ ਕੁ ਬੁਰਾ ਹਾਲ ਹੈ ਜੀ?
ਬਹੁਤ ਬੁਰਾ ਹਾਲ।
ਇਹ ਪੁਲ ਟੁੱਟਣ ਦਾ ਵੀ ਖਤਰਾ ਜੀ।
ਵੀ ਖਤਰਾ ਜੀ।
ਨਹੀਂ, ਪੁਲ ਵੀ ਟੁੱਟ ਸਕਦਾ ਜੀ?
ਹਾਂਜੀ।
ਇਹ ਤੁਹਾਡੀ ਮੰਗ ਹੈ ਵੀ ਇਹਨੂੰ ਠੀਕ ਕੀਤਾ ਜਾਵੇ, ਹੈ ਜੀ?
ਹਾਂਜੀ, ਹਾਂ।